ਹਾਂਜੀ, ਸਾਹਮਣੇ ਜੀ। ਲਓ ਭਾਜੀ, ਆਇਓ ਮੜਾ ਇੱਧਰ। ਅੱਕਾ ਪਿੱਛੇ ਕਰ ਕਰਨਾ ਨਾ।
ਸ਼ਹਿਰੀ ਵਿਧਾਇਕ ਸ਼ਹਿਰੀ ਵਿਧਾਇਕ ਸਿੰਘ ਗਿੱਲ, ਜਗਰੂਪ ਸਿੰਘ ਗਿੱਲ ਵੀ ਪਹੁੰਚ ਚੁੱਕੇ ਨੇ।
ਪਿੱਛੇ ਪਿੱਛੇ ਇੱਕ ਮਿੰਟ, ਖੜ ਜਾ, ਖੜ ਜਾ, ਖੜ ਜਾ।
ਸਭ ਆ ਗਏ ਜੀ।
ਮਾੜਾ ਪਿੱਛੇ ਆ ਜਾਓ, ਪਿੱਛੇ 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 ਮਾੜਾ। ਇਹਦਾ ਪਤਾ ਟਾਈਮ ਸਿਰ ਨਹੀਂ ਆਇਆ, ਹੁਣ ਉਹ ਲਗਾ ਹੀ ਕਰੇਗਾ ਹੁਣ।
ਭਾਈ ਕਰੀਏ ਨਰੇਸ਼ ਉੱਤੇ ਹੀ ਸਭ ਮਾਰਚ ਦੇ ਵਿੱਚ ਪਹੁੰਚ ਚੁੱਕੇ ਨੇ।
ਤੁਸੀਂ ਦੇਖ ਰਹੇ ਹੋ ਡੇਲੀ ਪੋਸਟ ਪੰਜਾਬੀ। ਆਈਪੀਐਸ ਪੂਰਨ ਕੁਮਾਰ ਦੀ ਮੌਤ ਅਤੇ ਪਰਿਵਾਰ ਨੂੰ ਜਿਹੜਾ ਇਨਸਾਫ ਦਿਵਾਉਣ ਲਈ ਆਮ ਆਦਮੀ ਪਾਰਟੀ ਦੇ ਤਮਾਮ ਵੱਡੇ ਲੀਡਰਾਂ ਵੱਲੋਂ ਅੱਜ ਬਠਿੰਡਾ ਦੇ ਵਿੱਚ ਕੈਂਡਲ ਮਾਰਚ ਕੱਢਿਆ ਜਾ ਰਿਹਾ ਹੈ। ਤਾਂ ਗੱਲਬਾਤ ਕਰਦੇ ਹੈਗੇ, ਸਾਡੇ ਨਾਲ ਨੀਲ ਗਰਗ ਜੀ ਨੇਗੇ। ਗਰਗ ਸਾਹਿਬ, ਕੀ ਕਹਿਣਾ ਚਾਹੁੰਦੇ ਹੋ, ਅੱਜ ਕੈਂਡਲ ਮਾਰਚ ਕੱਢਿਆ ਜਾ ਰਿਹਾ ਹੈਗਾ ਇਨਸਾਫ ਦਿਵਾਉਣ ਵਾਸਤੇ?
ਦੇਖੋ, ਇਹ ਬੜੀ
ਦਲਿਤਾਂ ਤੇ ਅਤਿਆਚਾਰ, ਬੇਸ਼ਰਮ ਭਾਜਪਾ ਸਰਕਾਰ ਮੁਰਦਾਬਾਦ, ਮੁਰਦਾਬਾਦ। ਦਲਿਤਾਂ ਤੇ ਅਤਿਆਚਾਰ,
ਬੇਸ਼ਰਮ ਭਾਜਪਾ ਸਰਕਾਰ
ਮੁਰਦਾਬਾਦ। ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਹਰਿਆਣਾ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਹਰਿਆਣਾ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਦਲਿਤ ਵਿਰੋਧੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਦਲਿਤ ਵਿਰੋਧੀ ਬੀਜੇਪੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਦਲਿਤ ਵਿਰੋਧੀ ਬੀਜੇਪੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਹਰਿਆਣਾ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਦਲਿਤਾਂ ਤੇ ਅਤਿਆਚਾਰ ਬੰਦ ਕਰੋ, ਬੰਦ ਕਰੋ, ਬੰਦ ਕਰੋ। ਦਲਿਤਾਂ ਤੇ ਅਤਿਆਚਾਰ ਬੰਦ ਕਰੋ, ਬੰਦ ਕਰੋ, ਬੰਦ ਕਰੋ। ਦਲਿਤਾਂ ਤੇ ਅਤਿਆਚਾਰ ਬੰਦ ਕਰੋ, ਬੰਦ ਕਰੋ, ਬੰਦ ਕਰੋ।
ਅੱਜ ਬੇਹੱਦ ਅਫਸੋਸ ਆ ਸਾਨੂੰ ਕਿ ਜਦੋਂ ਸਾਡੇ ਦੇਸ਼ ਦੇ ਵਿੱਚ, ਜਿਸ ਨੂੰ ਅਸੀਂ ਬਹੁਤ ਪਿਆਰ ਕਰਦੇ ਹਾਂ, ਭਾਰਤ ਦੇਸ਼ ਨੂੰ, ਹਿੰਦੁਸਤਾਨ ਮੁਲਕ ਨੂੰ, ਔਰ ਸਾਡਾ ਜਿਹੜਾ ਦੇਸ਼ ਹੈ ਸੰਘੀ ਢਾਂਚਾ ਹੈ, ਇਸ ਦੇ ਵਿੱਚ ਸਾਰੀਆਂ ਜਾਤਾਂ ਪਾਤਾਂ ਧਰਮਾਂ ਦੇ ਲੋਕ ਰਹਿੰਦੇ ਆ ਬੜੇ ਪਿਆਰ ਸਤਿਕਾਰ ਦੇ ਨਾਲ। ਔਰ ਹਰਿਆਣੇ ਦੇ ਵਿੱਚ ਇੱਕ ਬਹੁਤ ਹੀ ਮੰਦਭਾਗੀ ਦਿਲ ਕੰਬਾਊ ਘਟਨਾ ਹੋਈ ਹੈ, ਜਦੋਂ ਉੱਥੋਂ ਦੇ ਇੱਕ ਆਈਪੀਐਸ ਅਧਿਕਾਰੀ ਏਡੀਜੀਪੀ ਨੇ, ਭਾਰਤੀ ਜਨਤਾ ਪਾਰਟੀ ਤੋਂ ਸਰਕਾਰ ਆ, ਉੱਥੋਂ ਦੇ ਜਾਤੀ ਵਿਤਕਰੇ ਤੋਂ ਤੰਗ ਆ ਕੇ, ਜਾਤੀ ਭੇਦਭਾਵ ਤੋਂ ਤੰਗ ਆ ਕੇ ਬਕਾਇਦਾ ਲਿਖਤੀ ਸੁਸਾਈਡ ਨੋਟ ਲਿਖ ਕੇ ਉਸ ਨੇ ਖੁਦਕੁਸ਼ੀ ਕੀਤੀ ਹੈ। ਔਰ ਉਹ ਆਈਪੀਐਸ ਅਧਿਕਾਰੀ ਹੈ ਤੇ ਉਸ ਦੀ ਧਰਮ ਪਤਨੀ ਆਈਏਐਸ ਅਧਿਕਾਰੀ ਹੈ, ਆਈਏਐਸ। ਇੱਕ ਆਈਪੀਐਸ ਅਧਿਕਾਰੀ ਇੱਕ ਆਈਏਐਸ ਪਰਿਵਾਰ ਦੇ ਨਾਲ ਐਡੀ ਵੱਡੀ ਧੱਕੇਸ਼ਾਹੀ ਹੋ ਜੇ, ਐਡਾ ਵੱਡਾ ਵੱਡੀ ਬੇਇਨਸਾਫੀ ਹੋ ਜੇ ਭਾਰਤੀ ਜਨਤਾ ਪਾਰਟੀ ਦੇ ਵਿੱਚ। ਅੱਜ ਅਸੀਂ ਉਸ ਆਈਪੀਐਸ ਅਧਿਕਾਰੀ, ਜਿਸ ਦਾ ਨਾਮ ਅਭੇ ਪੂਰਨ ਜੀ ਹੈ, ਉਹਨਾਂ ਨੂੰ ਸਤਿਕਾਰ ਤੇ ਸ਼ਰਧਾਂਜਲੀ ਭੇਟ ਕਰ ਰਹੇ ਹਾਂ। ਨਾਲ ਜਿਹੜਾ ਇਹ ਵਿਤਕਰੇਬਾਜ਼ੀ ਹੋਈ ਆ ਜਾਤ ਪਾਤ ਦੇ ਆਧਾਰ ਤੇ, ਹੌਲੀ ਹੌਲੀ ਗੱਲ ਇਹ ਹਰਿਆਣੇ ਤੋਂ ਬਾਅਦ ਪੰਜਾਬ, ਪੰਜਾਬ ਤੋਂ ਬਾਅਦ ਸਾਰੇ ਦੇਸ਼ ਦੇ ਵਿੱਚ ਇਹ ਰੋਸ ਆ ਜਿਹੜਾ ਉਹ ਪ੍ਰਗਟ ਹੁੰਦਾ ਦਿਖਾਈ ਦੇ ਰਿਹਾ। ਸਾਰੇ ਦੇਸ਼ ਦੇ ਲੋਕਾਂ ਦੇ ਵਿੱਚ ਗੱਲ ਲੈ ਕੇ ਜਾ ਰਹੇ ਆ ਕਿ ਧਰਮ, ਜਾਤ ਪਾਤ ਦੀ ਗੱਲ ਸਾਡੇ ਦੇਸ਼ ਦੇ ਵਿੱਚ ਨਹੀਂ ਹੋਣੀ ਚਾਹੀਦੀ। ਭਾਰਤੀ ਜਨਤਾ ਪਾਰਟੀ ਹਮੇਸ਼ਾ ਧਰਮਾਂ ਜਾਤਾਂ ਪਾਤਾਂ ਦੀ ਗੱਲ ਕਰਦੀ ਹੈ। ਸਾਡੀ ਜਿਹੜੀ ਆਮ ਆਦਮੀ ਪਾਰਟੀ ਦੀ ਹੈਗੀ ਆ, ਉਹ ਸਰਬ ਸਮਾਜ ਦੀ ਗੱਲ ਕਰਦੀ ਹੈ, ਇਨਸਾਨੀਅਤ ਦੀ ਗੱਲ ਕਰਦੀ ਹੈ। ਸੋ ਇਸ ਕਰਕੇ ਜਿਹੜੀ ਧਰਮ ਦੀ ਰਾਜਨੀਤੀ ਆ, ਜਾਤ ਦੀ ਰਾਜਨੀਤੀ ਆ, ਅਸੀਂ ਹਮੇਸ਼ਾ ਹੀ ਇਸ ਦੇ ਉਲਟ ਰਹੇ ਹਾਂ। ਔਰ ਭਾਰਤੀ ਜਨਤਾ ਪਾਰਟੀ ਦੀ ਅਸੀਂ ਹਮੇਸ਼ਾ ਹੀ ਇਸ ਗੱਲ ਦੇ ਲਈ ਵਿਰੋਧਤਾ ਕੀਤੀ ਹੈ ਕਿ ਅੱਜ ਦੇ ਯੁੱਗ ਦੇ ਵਿੱਚ ਜਾਤਾਂ ਪਾਤਾਂ ਨਹੀਂ ਹੋਣੀਆਂ ਚਾਹੀਦੀਆਂ। ਸਾਡੇ ਗੁਰੂ ਸਾਹਿਬਾਨਾਂ ਨੇ ਸਾਨੂੰ ਸੰਦੇਸ਼ ਦਿੱਤਾ ਸੀ, ਮਾਨਸ ਕੀ ਜਾਤ ਸਭ ਏਕੈ ਪਹਿਚਾਣਬੋ, ਸਭੇ ਸਾਂਝੀ ਵਾਲ ਸਦਾਇਨ, ਕੋਈ ਨਾ ਦਿਸੇ ਬਾਹਰਾ ਜੀਓ, ਇਨ ਗਰੀਬ ਸਿੱਖੋਂ ਕੋ ਮੈਂ ਦੂ ਪਾਤਸ਼ਾਹੀ। ਇਹ ਸਾਡਾ ਫਲਸਫਾ ਸੀ ਸਾਡੀ ਗੁਰਬਾਣੀ ਦਾ। ਪਰ ਭਾਰਤੀ ਜਨਤਾ ਪਾਰਟੀ ਇਸ ਫਲਸਫੇ ਨੂੰ ਤੋੜਨਾ ਤੇ ਮਰੋੜਨਾ ਚਾਹੁੰਦੀ ਹੈ। ਅਸੀਂ ਇਸ ਗੱਲ ਦੀ ਪੁਰਜੋਰ ਸ਼ਬਦਾਂ ਵਿੱਚ ਨਿੰਦਾ ਕਰਦੇ ਹਾਂ ਕਿ ਅੱਜ ਦੇ ਯੁੱਗ ਦੇ ਵਿੱਚ ਧਰਮ ਜਾਤ ਪਾਤ ਦੇ ਆਧਾਰ ਤੇ ਕਿਸੇ ਵੀ ਵਿਅਕਤੀ ਦੇ ਨਾਲ ਵਿਤਕਰਾ ਨਹੀਂ ਹੋਣਾ ਚਾਹੀਦਾ। ਉਹ ਤਾਂ ਇੱਕ ਆਈਪੀਐਸ ਅਧਿਕਾਰੀ ਸੀ। ਅਸੀਂ ਚਾਹੁੰਦੇ ਹਾਂ ਕਿ ਚਾਹੇ ਕੋਈ ਛੋਟਾ ਦੁਕਾਨਦਾਰ ਹੈ, ਚਾਹੇ ਕੋਈ ਛੋਟਾ ਮੁਲਾਜ਼ਮ ਹੈ, ਚਾਹੇ ਕੋਈ ਛੋਟਾ ਕਿਸਾਨ ਹੈ, ਕਿਸੇ ਵੀ ਵਿਅਕਤੀ ਦੇ ਨਾਲ ਉਸ ਦੀ ਜਾਤ ਦੇ ਆਧਾਰ ਤੇ ਵਿਤਕਰਾ ਹੋਣਾ ਬਹੁਤ ਮਾੜੀ ਗੱਲ ਹੈ। ਅਸੀਂ ਇਸ ਗੱਲ ਦੇ ਪੁਰਜੋਰ ਸ਼ਬਦਾਂ ਦੇ ਵਿੱਚ ਵਿਰੋਧਤਾ ਕਰਦੇ ਹਾਂ, ਅਸੀਂ ਇਸ ਗੱਲ ਦੇ ਪੁਰਜੋਰ ਸ਼ਬਦਾਂ ਦੇ ਵਿੱਚ ਨਿੰਦਾ ਕਰਦੇ ਹਾਂ।
ਇੱਕ ਉਹਨਾਂ ਨੇ ਜਿਹੜੇ ਉਹਨਾਂ ਦੇ ਵਾਈਫ ਆ ਆਈਏਐਸ ਅਫਸਰ, ਉਹਨਾਂ ਨੇ ਵੀ ਨਾਰਾਜ਼ਗੀ ਜਤਾਈ ਹੈ, ਇਨਸਾਫ ਨਹੀਂ ਮਿਲ ਰਿਹਾ।
ਇਹ ਵੀ ਇੱਕ ਬਹੁਤ ਵੱਡਾ ਸਵਾਲੀਆ ਚਿੰਨ੍ਹ ਹੈ ਕਿ ਇੱਕ ਐਡੇ ਉੱਚ ਅਹੁਦੇ ਤੇ ਬਿਰਾਜਮਾਨ ਪਰਿਵਾਰ ਜਿਨ੍ਹਾਂ ਨੇ ਕਿ ਦੇਸ਼ ਦਾ ਢਾਂਚਾ ਚਲਾਉਣਾ, ਸਾਡੇ ਦੇਸ਼ ਦੇ ਵਿੱਚ ਆਈਪੀਐਸ ਅਧਿਕਾਰੀ ਕਿੰਨੇ ਕੁ ਗਿਣਵੇਂ ਚੁਣਵੇਂ ਆ, ਆਈਏਐਸ ਅਧਿਕਾਰੀ ਕਿੰਨੇ ਕੁ ਗਿਣਵੇਂ ਚੁਣਵੇਂ ਆ, ਤੇ ਜੇ ਉਹਨਾਂ ਲੋਕਾਂ ਨੂੰ ਇਨਸਾਫ ਨਹੀਂ ਮਿਲ ਰਿਹਾ ਤਾਂ ਆਮ ਲੋਕਾਂ ਨੂੰ ਇਨਸਾਫ ਕਿੱਥੇ ਮਿਲੂਗਾ? ਉਹਨਾਂ ਨੇ ਇੱਕ ਐਸਪੀ ਲੈਵਲ ਅਧਿਕਾਰੀ ਦਾ ਬਦਲੀ ਕੀਤੀ ਹੈ, ਇਹਦਾ ਮਤਲਬ ਗੋਂਗਲਿਆਂ ਤੋਂ ਮਿੱਟੀ ਝਾੜੀ ਹੈ, ਇਹਦਾ ਮਤਲਬ ਉਹ ਦੇਸ਼ ਦੇ ਲੋਕਾਂ ਨੂੰ ਗੁੰਮਰਾਹ ਕਰਨਾ ਚਾਹੁੰਦੇ ਆ, ਇਹਦਾ ਮਤਲਬ ਉਹ ਲੋਕਾਂ ਦਾ ਧਿਆਨ ਅਸਲ ਮੁੱਦੇ ਤੋਂ ਭਟਕਾਉਣਾ ਚਾਹੁੰਦੇ ਆ। ਪਰ ਅੱਜ ਦੇ ਯੁੱਗ ਦੇ ਵਿੱਚ ਹਰੇਕ ਵਿਅਕਤੀ ਜਾਗਰੂਕ ਹੈ। ਇਸ ਤਰ੍ਹਾਂ ਦੀਆਂ ਜਿਹੜੀਆਂ ਉਹਨਾਂ ਦੇ ਚਾਲਾਂ, ਅਸੀਂ ਉਹਨਾਂ ਨੂੰ ਬੇਨਕਾਬ ਕਰਾਂਗੇ, ਲੋਕਾਂ ਦੀ ਕਚਹਿਰੀ ਦੇ ਵਿੱਚ ਲੈ ਕੇ ਜਾਵਾਂਗੇ। ਜੋ ਭਾਜਪਾ ਦੇ ਧਰਮ ਆਧਾਰਿਤ ਰਾਜਨੀਤੀ ਹੈ, ਜਾਤ ਆਧਾਰਿਤ ਰਾਜਨੀਤੀ ਹੈ, ਅਸੀਂ ਉਸ ਨੂੰ ਬਿਲਕੁਲ ਹੀ ਬਰਦਾਸ਼ਤ ਨਹੀਂ ਕਰਾਂਗੇ।
ਬੀਜੇਪੀ ਦੇਸ਼ ਦੇ ਵਿੱਚ ਰਾਜਨੀਤੀ ਕਰ।
ਸਰ, ਕੀ ਨਾਮ ਹੈ ਜੀ?
ਰਾਜਨ ਅਮਰਜੀਤ ਸਿੰਘ, ਡਾਇਰੈਕਟਰ, ਪੰਜਾਬ ਜਲ ਸਰੋਤ ਪ੍ਰਬੰਧਨ ਨਿਗਮ, ਆਮ ਆਦਮੀ ਪਾਰਟੀ ਪੰਜਾਬ। ਅੱਜ ਆਮ ਆਦਮੀ ਪਾਰਟੀ ਵੱਲੋਂ ਇੱਕ ਆਪਣਾ ਕੈਂਡਲ ਮਾਰਚ ਕੱਢਿਆ ਜਾ ਰਿਹਾ ਹੈ। ਸਾਡੇ ਏਡੀਜੀ ਸਾਹਿਬ ਹਰਿਆਣਾ ਤੋਂ ਜਿਨ੍ਹਾਂ ਨੇ ਸੁਸਾਈਡ ਕੀਤਾ ਹੈ, ਉਹਨਾਂ ਦੀ ਆਤਮਾ ਨੂੰ ਸ਼ਾਂਤੀ ਦੇ ਲਈ ਕਿ ਜਿਹੜਾ ਆਪਣਾ ਬੀਜੇਪੀ ਹੈ, ਉਹਦਾ ਚਿਹਰਾ ਜਿਹੜਾ ਬਿਲਕੁਲ ਪਰਦਾਫਾਸ਼ ਹੋ ਚੁੱਕਿਆ ਹੈ ਕਿ ਉਹਨਾਂ ਨੇ ਜਿਹੜਾ ਦਲਿਤਾਂ ਦੇ ਵਿਰੁੱਧ ਜਿਹੜਾ ਉਹਨਾਂ ਨੇ ਆਪਣਾ ਚਿਹਰਾ ਜਿਹੜਾ ਲੁਕੋ ਕੇ ਰੱਖਿਆ ਸੀ, ਅੱਜ ਉਜਾਗਰ ਹੋ ਗਿਆ ਜਨਤਾ ਦੇ ਸਾਹਮਣੇ, ਦੇਸ਼ ਵਾਸੀਆਂ ਦੇ ਸਾਹਮਣੇ ਕਿ ਬੀਜੇਪੀ ਆਰਐਸਐਸ ਕਿੰਨਾ ਦਲਿਤ ਵਿਰੋਧੀ ਹੈ। ਉਹਨਾਂ ਨੇ ਇੰਨੇ ਭਰੇ ਆਪਣੇ ਇੰਨੇ ਭਾਰੀ ਨੋਟ ਉਹਨਾਂ ਲਿਖ ਕੇ ਗਏ ਹੈ ਕਿ ਮੇਰੇ ਵਿਰੁੱਧ ਇਹਨਾਂ ਨੂੰ ਜੋ ਇਹਨਾਂ ਨੇ ਚਾਲਾਂ ਚੱਲੀਆਂ, ਉਹ ਅਫਸਰ ਨੂੰ ਸੁਸਾਈਡ ਕਰਨਾ ਪਿਆ। ਇੱਕ ਏਡੀਜੀਪੀ ਆਈਪੀਐਸ ਰੈਂਕ ਦਾ ਅਫਸਰ, ਉਹ ਕਹਿ ਕੇ ਗਿਆ ਕਿ ਡੀਜੀਪੀ ਨੂੰ ਸਸਪੈਂਡ ਕਰਨਾ ਚਾਹੀਦਾ ਸੀ, ਜਿਹਦਾ ਉਹਦਾ ਨਾਮ ਲਿਖ ਕੇ ਗਿਆ, ਐਸਪੀ ਦਾ ਨਾਮ ਲਿਖ ਕੇ ਗਏ ਆ ਉਹ। ਤਾਂ ਮੈਂ ਇਹ ਕਹਿਣਾ ਚਾਹੁੰਦਾ ਕਿ ਜਿਹੜੀ ਮੋਦੀ ਸਰਕਾਰ ਬੀਜੇਪੀ ਹੈ, ਇਹ ਦਲਿਤ ਵਿਰੋਧੀ ਹੈ। ਤੇ ਹੁਣ ਤੁਸੀਂ ਦੇਖ ਲਓ, ਸੀਜੀਆਈ ਦੇ ਉੱਤੇ ਇੱਕ ਜੁੱਤੀ ਮਾਰਨੀ ਆਰਐਸਐਸ ਦੇ ਬੰਦੇ ਨੂੰ। ਤੇ ਸਿੱਖ ਧਰਮ ਦੇ ਵਿੱਚ ਲਿਖਿਆ ਹੈ, ਇੱਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ, ਮਾਨਸ ਕੀ ਜਾਤ ਸਭ ਹੈ ਕਹਿਣਾ ਚਾਹੁੰਦਾ। ਅਤੇ ਜਿਹੜਾ ਸਾਡਾ ਦੇਸ਼ ਹੈ ਤੇ ਸਾਡਾ ਜਿਹੜਾ ਅੱਜ ਕੈਂਡਲ ਮਾਰਚ ਅਸੀਂ ਕਰਨ ਜਾ ਰਹੇ ਹਾਂ, ਇਹ ਸਾਡਾ ਜਿਹੜਾ ਉਦੇਸ਼ ਹੈ ਕਿ ਸਾਡੇ ਦੇਸ਼ ਨੂੰ ਪਤਾ ਲੱਗੇ ਕਿ ਮੋਦੀ ਬੀਜੇਪੀ ਦਲਿਤਾਂ ਦੇ ਕਿੰਨੇ ਵਿਰੋਧੀ ਚੱਲ ਰਿਹਾ ਹੈ ਤੇ ਗੱਲਾਂ ਕਰਦੇ ਦੇਸ਼ ਨੂੰ ਉੱਤੇ ਚੱਕਣ ਦੀਆਂ। ਦਲਿਤ ਜਿਹੜੇ ਜਿਨ੍ਹਾਂ ਦਾ ਸਾਡਾ ਸੰਵਿਧਾਨ ਹੈ, ਡਾਕਟਰ ਭੀਮ ਰਾਓ ਅੰਬੇਦਕਰ ਜੀ ਨੇ ਲਿਖਿਆ, ਦਲਿਤਾਂ ਨੂੰ ਉੱਚਾ ਚੱਕਿਆ ਤੇ ਉਹ ਦਲਿਤ ਪੜ੍ਹ ਲਿਖ ਕੇ ਐਡੀਆਂ ਪੋਸਟਾਂ ਤੇ ਪਹੁੰਚੇ, ਕੋਈ ਸੀਜੀਆਈ ਬਣ ਰਿਹਾ, ਕੋਈ ਏਡੀਜੀ ਬਣ ਰਿਹਾ, ਉਹ ਦਲਿਤ ਹੋਣ ਕਰਕੇ ਉਹਨਾਂ ਦਾ ਵਿਰੋਧ ਕੀਤਾ ਜਾ ਰਿਹਾ ਹੈ। ਆਮ ਆਦਮੀ ਪਾਰਟੀ ਇਸ ਦੇ ਹੱਕ 'ਚ ਨਹੀਂ ਹੈ ਕਿ ਇਹੋ ਜਿਹਾ ਕੋਈ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਦੇਸ਼ ਦੇ ਵਿੱਚ ਬਗਾਵਤਾਂ ਹੋਣ ਤੇ ਦਲਿਤਾਂ ਨੂੰ ਨੀਵਾਂ ਦਿਖਾਇਆ ਜਾਵੇ। ਧੰਨਵਾਦ।
ਅੱਜ ਆਮ ਆਦਮੀ ਪਾਰਟੀ ਵੱਲੋਂ ਸਾਡੇ ਸਾਰੇ ਨੁਮਾਇੰਦਿਆਂ ਵੱਲੋਂ ਇੱਕ ਰੋਸ ਮਾਰਚ ਕੱਢਿਆ ਜਾ ਰਿਹਾ ਹੈ, ਜੋ ਕਿ ਇੱਕ ਹਰਿਆਣਾ ਦੇ ਆਈਪੀਐਸ ਅਧਿਕਾਰੀ ਵਾਈ ਪੂਰਨ ਜੀ ਸੀ। ਮਤਲਬ ਦੇਖੋ, ਇੰਨੇ ਕੁ ਮਾੜੇ ਹਾਲਾਤ ਉਹਨਾਂ ਦੇ ਕਰਤੇ ਵੀ ਉਹਨਾਂ ਨੂੰ ਆਤਮ ਹੱਤਿਆ ਤੇ ਸੁਸਾਈਡ ਕਰਨਾ ਪੈ ਗਿਆ, ਜੋ ਕਿ ਬੀਜੇਪੀ ਦੀ ਨਾਕਾਮੀ ਸਿੱਧੀ ਸਿੱਧੀ ਤੈਅ ਹੁੰਦੀ ਹੈ ਵੀ ਉਹਨਾਂ ਨੇ ਸਿੱਧਾ ਸਿੱਧਾ ਇਲਜ਼ਾਮ ਲਾਇਆ, ਉਹਨਾਂ ਦੇ ਪਰਿਵਾਰ ਨੇ ਇਲਜ਼ਾਮ ਲਾਇਆ ਵੀ ਡੀਜੀਪੀ ਵੱਲੋਂ, ਇੱਕ ਐਸਪੀ ਅਧਿਕਾਰੀ ਆਈਪੀਐਸ ਉਹਨਾਂ ਵੱਲੋਂ ਇਲਜ਼ਾਮ ਲਾਇਆ ਵੀ ਕਿੰਨਾ ਪਰੇਸ਼ਾਨ ਕੀਤਾ ਗਿਆ ਸੀਗਾ। ਤੇ ਸਾਡਾ ਸਾਰਾ ਉਹਨਾਂ ਦੇ ਪਰਿਵਾਰ ਦੇ ਨਾਲ ਸਹਿਯੋਗ ਹੈ ਪੂਰਾ। ਉਹਨਾਂ ਦੀ ਮ੍ਰਿਤਕ ਆਤਮਾ ਨੂੰ ਸ਼ਤ ਸ਼ਤ ਨਮਨ ਹੈ। ਉਹਨਾਂ ਨੂੰ ਆਤਮਾ ਦੀ ਸ਼ਾਂਤੀ ਲਈ ਅੱਜ ਕੈਂਡਲ ਮਾਰਚ ਬਠਿੰਡਾ ਦੇ ਵਿੱਚ ਕੱਢਿਆ ਜਾ ਰਿਹਾ ਹੈ ਤੇ ਹਮੇਸ਼ਾ ਉਹਨਾਂ ਦੇ ਪਰਿਵਾਰ ਦੇ ਨਾਲ ਸਾਡਾ ਸਹਿਯੋਗ ਰਹੂਗਾ।
ਹੋਵੇ ਇਹ ਨਹੀਂ।
ਬਾਜ਼ਾਰਾਂ ਦੇ ਵਿੱਚ ਹੀ ਜਿਹੜਾ ਪ੍ਰੋਸੈਸ਼ਨ ਕੱਢ ਰਹੇ ਹਾਂ, ਸ਼੍ਰੀ ਪੂਰਨ ਕੁਮਾਰ ਜੀ ਆਈਪੀਐਸ ਐਡੀਸ਼ਨਲ ਏਡੀਜੀਪੀ ਹਰਿਆਣਾ, ਜਿਨ੍ਹਾਂ ਨੇ ਖੁਦਕੁਸ਼ੀ ਕੀਤੀ ਹੈ, ਬੜਾ ਗੰਭੀਰ ਮਾਮਲਾ ਹੈ ਔਰ ਸਾਰੇ ਹਿੰਦੁਸਤਾਨ ਦੇ ਵਿੱਚ ਲੋਕਾਂ ਨੇ ਇਸ ਨੂੰ ਬੜੀ ਗੰਭੀਰਤਾ ਦੇ ਨਾਲ ਲਿਆ।
ਉੱਥੇ ਇੱਕ ਆਈਪੀਐਸ ਅਧਿਕਾਰੀ ਵਾਈ ਵਿਅਕਤੀ ਦੇ ਕੇਸ ਕਰਕੇ ਆਪਦੀ ਜ਼ਿੰਦਗੀ ਆਪ ਗਵਾਉਣੀ ਪੈ ਗਈ, ਕਿਉਂਕਿ ਉਹ ਵੱਡੇ ਪੱਧਰ ਤੇ ਲੰਬੇ ਸਮੇਂ ਤੋਂ ਜਾਤੀ ਵਿਤਕਰੇ ਦਾ ਸ਼ਿਕਾਰ ਹੋ ਰਿਹਾ।
ਸਾਡੀ ਪਾਰਟੀ ਆਮ ਆਦਮੀ ਪਾਰਟੀ ਜਿਹੜੀ ਦਲਿਤਾਂ ਦੇ ਹਮੇਸ਼ਾ ਹਿੱਤਾਂ ਦੀ ਰੱਖਿਆ ਦੇ ਲਈ ਵਚਨਬੱਧ ਹੈ, ਉਸ ਦੇ ਮੁਤਾਬਕ ਅਸੀਂ ਦੇਖਿਆ ਕਿ ਹਰਿਆਣੇ ਦੇ ਵਿੱਚ ਉਸ ਐਡੇ ਵੱਡੇ ਜਿਹੜਾ ਆਫੀਸਰ ਸੀ, ਉਸ ਨੇ ਬਹੁਤ ਵਾਰ ਰਿਪਰੈਜ਼ੈਂਟੇਸ਼ਨ ਦਿੱਤੀਆਂ ਹੋਣਗੀਆਂ।
ਸੋ ਬਹੁਤ ਮਾੜੀ ਗੱਲ ਆ। ਸੋ ਇਹ ਮੰਦਭਾਗਾ ਫੈਸਲਾ ਲਾ ਲੈਣਾ ਪੈਂਦਾ ਕਿ ਉਸ ਸਮੇਂ ਰਾਜ ਸਰਕਾਰ ਨੇ, ਕੇਂਦਰ ਸਰਕਾਰ ਨੇ ਕੋਈ ਧਿਆਨ ਨਹੀਂ ਦਿੱਤਾ ਉਸ ਦੇ ਨਾਲ ਦਲਿਤਾਂ ਨੂੰ।
ਉਸ ਦੇ ਲਈ ਕੌਣ-ਕੌਣ ਲੋਕ ਜ਼ਿੰਮੇਵਾਰ ਹੈ ਜਿਨ੍ਹਾਂ ਨੇ ਉਸ ਤੇ ਕਾਰਵਾਈ ਨਹੀਂ ਕੀਤੀ?
ਜਾਂ ਤੇ ਜਿਹੜੇ ਆਈਏਐਸ ਤੇ ਆਈਪੀਐਸ ਅਧਿਕਾਰੀ ਹੁੰਦੇ ਆ, ਜਿੱਥੇ ਜਿਨ੍ਹਾਂ ਦਾ ਸੰਬੰਧ ਸਟੇਟ ਨਾਲ ਹੁੰਦਾ, ਉੱਥੇ ਉਹਨਾਂ ਦਾ ਸੰਬੰਧ ਦੇਸ਼ ਨਾਲ ਵੀ ਹੁੰਦਾ।
ਅਸੀਂ ਮੰਗ ਕਰਦੇ ਹਾਂ ਕਿ ਉਹਨਾਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ, ਪਰਿਵਾਰ ਨੂੰ ਇਨਸਾਫ ਮਿਲਣਾ ਚਾਹੀਦਾ ਹੈ ਔਰ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਅਜਿਹੀ ਹੋਰ ਘਟਨਾ ਨਾ ਵਾਪਰੇ, ਇਸ ਨੂੰ ਸੁਨਿਸ਼ਚਿਤ ਕਰਨ ਦੇ ਲਈ ਬਹੁਤ ਉੱਚ ਪੱਧਰੀ ਇਸ ਦੀ ਪੜਤਾਲ ਹੋਣੀ ਚਾਹੀਦੀ ਹੈ ਤਾਂ ਕਿ ਇਨਸਾਫ ਹੋ ਸਕੇ।
ਦੇਸ਼ ਦੀ ਸਰਕਾਰ ਨੇ, ਸਟੇਟ ਦੀ ਸਰਕਾਰ ਨੇ ਉਹਨਾਂ ਨੂੰ ਸੁਰੱਖਿਆ ਪ੍ਰਦਾਨ ਕਰਨੀ ਹੁੰਦੀ ਹੈ। ਸੋ ਐਡਾ ਵੱਡਾ ਅਧਿਕਾਰੀ ਜੇਕਰ ਜਾਤੀ ਵਿਤਕਰੇ ਦਾ ਸ਼ਿਕਾਰ ਹੋ ਆਪਣੀ ਜ਼ਿੰਦਗੀ ਜਾਨ ਗਵਾਉਂਦਾ, ਇਸ ਤੋਂ ਮੰਦਭਾਗੀ ਗੱਲ, ਇਸ ਤੋਂ ਮਾੜੀ ਗੱਲ, ਇਸ ਤੋਂ ਕੇਂਦਰ ਸਰਕਾਰ ਦੇ ਫੇਲੀਅਰ ਦੀ ਗੱਲ ਤੇ ਸੂਬਾ ਸਰਕਾਰ ਦੇ ਫੇਲੀਅਰ ਦੀ ਗੱਲ ਕੋਈ ਹੋਰ ਹੋ ਨਹੀਂ ਸਕਦੇ।
ਅਸੀਂ ਪੂਰਨ ਚੰਦ ਦੀ ਇਸ ਜਿਹੜੀ ਸੁਸਾਈਡ ਉਹਨਾਂ ਨੇ ਕੀਤਾ ਹੈ, ਉਸ ਦੀ ਉਹਨਾਂ ਦੇ ਪਰਿਵਾਰ ਦੇ ਨਾਲ ਸਹਾਨੁਭੂਤੀ ਕਰਦੇ ਹਾਂ। ਉਹਨਾਂ ਦੇ ਨਾਲ ਹਮਦਰਦੀ ਕਰਦੇ ਹੋਏ ਅਸੀਂ ਇਹ ਮੰਗ ਕਰਦੇ ਹਾਂ ਕਿ ਇਸ ਦੀ ਉੱਚ ਪੱਧਰੀ ਪੜਤਾਲ ਕੀਤੀ ਜਾਵੇ ਔਰ ਉਹਨਾਂ ਨੂੰ ਇਨਸਾਫ ਦਿੱਤਾ ਜਾਵੇ।
ਆਮ ਆਦਮੀ ਪਾਰਟੀ ਹਮੇਸ਼ਾ ਹੀ ਜਿਹੜੀ ਕਿ ਸਰਬ ਸਮਾਜ ਦੀ ਗੱਲ ਕਰਦੀ ਹੈ, ਜਿਹੜੀ ਇਨਸਾਨੀਅਤ ਦੀ ਗੱਲ ਕਰਦੀ ਹੈ, ਜਿਹੜੀ ਮਨੁੱਖ ਦੀ ਗੱਲ ਕਰਦੀ ਹੈ, ਜਿਹੜੀ ਸਰਬ ਸਰਕਾਰ ਦੀ ਗੱਲ ਕਰਦੀ ਹੈ।
ਜਿਹੜੇ ਵੀ ਉਸ ਦੇ ਵਿੱਚ ਦੋਸ਼ੀ ਪਾਏ ਗਏ ਲੋਕ ਨੇ, ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ, ਇਹ ਸਾਡੀ ਮੰਗ ਹੈ।
ਅਸੀਂ ਹਮੇਸ਼ਾ ਧਰਮ, ਜਾਤ ਪਾਤ ਦਾ।
ਬਿਲਕੁਲ ਇਨਸਾਫ।
ਮੁਰਦਾਬਾਦ,
ਕੇਂਦਰ ਦੀ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਬੀਜੇਪੀ ਸਰਕਾਰ ਮੁਰਦਾਬਾਦ, ਪੂਰਨ ਕੁਮਾਰ ਨੂੰ ਇਨਸਾਫ ਦਿਓ,
ਮੁਰਦਾਬਾਦ, ਮੁਰਦਾਬਾਦ। ਇਨਸਾਫ ਦਿਓ, ਇਨਸਾਫ ਦਿਓ।
ਪੂਰਨ ਕੁਮਾਰ ਨੂੰ ਇਨਸਾਫ ਦਿਓ, ਬੀਜੇਪੀ ਸਰਕਾਰ ਮੁਰਦਾਬਾਦ, ਦਲਿਤਾਂ ਤੇ ਅਤਿਆਚਾਰ ਬੰਦ ਕਰੋ, ਦਲਿਤਾਂ ਤੇ ਅਤਿਆਚਾਰ ਬੰਦ ਕਰੋ,
ਇਨਸਾਫ ਦਿਓ, ਇਨਸਾਫ ਦਿਓ। ਮੁਰਦਾਬਾਦ, ਮੁਰਦਾਬਾਦ। ਬੰਦ ਕਰੋ, ਬੰਦ ਕਰੋ। ਬੰਦ ਕਰੋ, ਬੰਦ ਕਰੋ। ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਦਲਿਤਾਂ ਤੇ ਅਤਿਆਚਾਰ ਕਰਨ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਹਰਿਆਣਾ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਹਰਿਆਣਾ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ। ਹਰਿਆਣਾ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੋਦੀ ਸਰਕਾਰ ਮੁਰਦਾਬਾਦ।
ਨੂੰ ਇਨਸਾਫ ਦਵਾ ਕੇ ਰਹਾਂਗੇ। ਭਾਜਪਾ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭਾਜਪਾ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਸਾਹਮਣੇ ਇੱਧਰ ਹੀ ਘੁਮਾ ਲਓ ਸਰ, ਵੀਡੀਓ ਬਣੀ ਜਾਂਦੀ ਸਾਹਮਣੇ। ਕਿੱਥੋਂ ਜਾਣਾ? ਇੱਧਰ ਆਈਏ ਯਾਰ, ਫੋਟੋ ਮਾਰ ਲਓ, ਫੋਟੋ ਹੀ ਮਾਰ ਲਈ।
ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ। ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬੀਜੇਪੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਦਲਿਤ ਵਿਰੋਧੀ ਭਾਜਪਾ ਸਰਕਾਰ ਮੁਰਦਾਬਾਦ, ਦਲਿਤ ਵਿਰੋਧੀ ਭਾਜਪਾ ਸਰਕਾਰ ਮੁਰਦਾਬਾਦ। ਇਨਸਾਫ ਦਿਓ, ਇਨਸਾਫ ਦਿਓ, ਇਨਸਾਫ ਦਿਓ। ਪੂਰਨ ਕੁਮਾਰ ਨੂੰ ਇਨਸਾਫ ਦਿਓ, ਇਨਸਾਫ ਦਿਓ, ਇਨਸਾਫ ਦਿਓ। ਸੰਵਿਧਾਨ ਵਿਰੋਧੀ ਭਾਜਪਾ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਤੁਹਾਨੂੰ ਆਇਆ ਬਸ।
ਉਹ ਗਿੱਲ ਸਾਹਿਬ ਦੀ ਕਰ ਲੈਣਾ। ਆ ਜਾ ਬਬੀ।